Ajit WebTV ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਮਨਜੋਤ ਸਿੰਘ। Himachal Pradesh ਦੇ ਵਿੱਚ ਮੁੜ ਪਹੁੰਚੇ ਹਾਂ, ਜਿੱਥੇ ਅੱਜ ਨਵਰਾਤਰਿਆਂ ਦਾ ਅਖੀਰਲਾ ਦਿਨ ਹੈ ਔਰ ਅੱਜ ਅਸ਼ਟਮੀ ਦਾ ਦਿਨ ਹੈ। ਦੱਸਦੀ ਕਿ ਅੱਜ ਰਾਤ ਸਾਰੇ ਲੋਕ ਇਸ ਕਰਕੇ ਇੱਥੇ ਖਾਸ ਤੌਰ ਤੇ ਪਹੁੰਚੇ ਨੇ ਕਿਉਂਕਿ ਮਾਤਾ ਦੇ ਦਰਸ਼ਨ ਇੱਕ ਜੋਤ ਰੂਪ ਦੇ ਵਿੱਚ ਹੁੰਦੇ ਨੇ ਰਾਤ ਵੇਲੇ। ਔਰ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਮਾਂ Chintpurni ਦਰਬਾਰ ਦੇ ਠੀਕ ਬਾਹਰ ਕਿਸ ਤਰੀਕੇ ਨਾਲ ਕਈ ਪ੍ਰਕਾਰ ਦੇ Langar ਲਗਾਏ ਗਏ ਨੇ ਔਰ ਵੱਖ ਵੱਖ ਤਰ੍ਹਾਂ ਦੇ Langar ਲਗਾਏ ਗਏ ਨੇ ਔਰ ਤੁਹਾਨੂੰ ਤਸਵੀਰਾਂ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਗੋਲ ਗੱਪਿਆਂ ਦੇ Langar ਨੇ, ਟਿੱਕੀਆਂ ਦੇ Langar ਨੇ, ਬੇਲਪੂਰੀ ਹੈ, ਨਾਨ ਹੈ ਔਰ ਕਈ ਪ੍ਰਕਾਰ ਦੇ ਹੋਰ ਵੀ Langar ਲਗਾਏ ਗਏ ਨੇ। ਦੱਸ ਦਈਏ ਕਿ ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ Himachal Pradesh ਦਾ ਮਾਹੌਲ ਕਿਸ ਤਰੀਕੇ ਨਾਲ ਸਾਵਣ ਦੇ ਜੋ ਮੇਲੇ ਨੇ ਉਹ ਚੱਲ ਰਹੇ ਨੇ ਔਰ ਅੱਜ ਅਖੀਰਲਾ ਦਿਨ ਹੈ ਨਵਰਾਤਰਿਆਂ ਦਾ। ਔਰ ਅੱਜ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਲੋਕ ਖਾਸ ਤੌਰ ਤੇ ਦੇਸ਼ ਵਿਦੇਸ਼ ਤੋਂ ਉਚੇਚੇ ਤੌਰ ਤੇ Himachal Pradesh ਪਹੁੰਚੇ ਨੇ ਮਾਂ Chintpurni ਦਰਬਾਰ ਮਾਤਾ ਦੇ ਦਰਸ਼ਨਾਂ ਦੇ ਲਈ। ਔਰ ਦੂਸਰੇ ਪਾਸੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਲੰਗਰਾਂ ਦੀਆਂ ਤਸਵੀਰਾਂ ਦਿਖਾ ਰਹੇ ਕਿ ਕਿੰਨੇ ਪ੍ਰਕਾਰ ਦੇ Langar ਲਗਾਏ ਗਏ ਨੇ। ਔਰ ਦੱਸ ਦਈਏ ਕਿ ਜਿੱਥੇ ਗਰਮੀ ਦਾ ਕਹਿਰ ਹੈ ਇੱਕ ਪਾਸੇ ਔਰ ਉਹ ਗਰਮੀ ਦੇ ਕਹਿਰ ਨੂੰ ਵੇਖਦੇ ਹੋਇਆਂ ਔਰ ਲੱਸੀ ਦੇ Langar ਨੇ ਔਰ ਹੋਰ ਵੀ ਕਈ ਪ੍ਰਕਾਰ ਦੇ Langar ਨੇ ਇੱਥੇ ਲਗਾਏ ਗਏ ਨੇ। ਸੋ ਤਸਵੀਰਾਂ ਰਾਹੀਂ ਤੁਸੀਂ ਵੇਖ ਸਕਦੇ ਹੋ ਜਿੱਥੇ ਲੋਕ ਵੀ ਪਹੁੰਚੇ ਹੋਏ ਨੇ। ਬਾਈ ਹੁਣ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਬਾਈ ਜੀ ਕੀ ਕਹਿਣਾ ਚਾਹੁੰਦੇ ਹੋ, ਹਰ ਸਾਲ ਇਸੇ ਤਰੀਕੇ ਨਾਲ ਹੀ Langar ਲਗਾਏ ਜਾਂਦੇ ਨੇ?
ਬਿਲਕੁਲ ਜੀ, ਹਰ ਸਾਲ ਇਸੇ ਤਰ੍ਹਾਂ ਹੀ ਮਹਾਂਮਾਈ ਦਾ ਭੰਡਾਰਾ ਮਤਲਬ ਫੁੱਲ ਚੱਲਦਾ ਜੀ। ਮਤਲਬ ਹਰ ਸਾਲ ਹੀ ਇਸੇ ਤਰ੍ਹਾਂ ਹੀ ਸੰਗਤ ਆਉਂਦੀ ਹੈ ਜੀ। ਬਹੁਤ ਵਧੀਆ, ਮਤਲਬ ਸਾਰਿਆਂ ਨੂੰ ਕਰੀਦਾ ਅਟੈਂਡ, ਕਦੀ ਕਿਸੇ ਨਾਲ ਕੋਈ ਰੌਲਾ ਨਹੀਂ, ਕੋਈ ਗੱਲਬਾਤ ਨਹੀਂ, ਮਤਲਬ ਬਹੁਤ ਹੀ ਵਧੀਆ ਭੰਡਾਰਾ ਚੱਲਦਾ ਜੀ।
ਠੀਕ ਹੈ, ਅੱਜ ਮੇਲੇ ਦਾ ਨਵਰਾਤਰਿਆਂ ਦਾ ਆਖਰੀ ਦਿਨ ਹੈ ਔਰ ਅਸ਼ਟਮੀ ਦਾ ਦਿਨ ਹੈ ਕਿ ਅੱਜ ਲੋਕਾਂ ਦਾ ਵੱਡਾ ਹਜੂਮ ਅੱਜ ਦੇ ਦਿਨ ਖਾਸ ਤੌਰ ਤੇ ਪਹੁੰਚਦਾ ਹੈ, ਤਾਂ ਖਾਸ ਤੌਰ ਤੇ ਕੀ ਪ੍ਰਬੰਧ ਕੀਤੇ ਗਏ ਨੇ ਤੁਹਾਡੇ ਵੱਲੋਂ ਲੰਗਰਾਂ ਦੇ ਲਈ?
ਸਾਡੇ ਵੱਲੋਂ ਜੀ ਸਾਰੀ ਰਾਤ ਦਾ ਕੰਮ ਚੱਲੇਗਾ, ਫੁੱਲ ਨਾਈਟ ਸਾਰਾ ਕੁਝ, ਜਿਹੜਾ ਵੀ ਯਾਤਰੀ ਆਉਂਦਾ, ਪਾਣੀ, ਦੁੱਧ, ਜੋ ਕੁਝ ਵੀ ਚਾਹੀਦਾ ਸਭ ਕੁਝ ਮਿਲੇਗਾ ਜੀ।
ਜਿਹੜੀ ਚੀਜ਼ ਦੀ ਵੀ ਲੋੜ ਪੈਂਦੀ ਸੰਗਤ ਨੂੰ।
ਠੀਕ ਹੈ, ਠੀਕ ਹੈ। ਸੋ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਇਹੀ ਕਹਿੰਦੇ ਆ ਕਿ ਆਪੋ ਆਪਣਾ ਖਿਆਲ ਰੱਖ ਕੇ ਆਉਣ, ਪਰਸ ਵਗੈਰਾ, ਮੋਬਾਈਲ ਵਗੈਰਾ ਦਾ ਆਪਣੇ ਦਾ ਸੇਫਟੀ ਰੱਖਣ ਤੇ ਮਤਲਬ ਜਿਸ ਤਰ੍ਹਾਂ ਵੀ ਆਉਂਦੀ ਸੰਗਤ ਆਪਣਾ ਧਿਆਨ ਰੱਖ ਕੇ ਆਵੇ ਬਸ।
ਠੀਕ ਹੈ ਜੀ, ਠੀਕ ਹੈ ਜੀ। ਜਿਹੜੇ ਲੋਕ ਹੁੱਲੜਬਾਜ਼ੀ ਕਰਦੇ ਨੇ, ਕਈ ਵਾਰ ਅਸੀਂ ਸੜਕਾਂ ਤੇ ਵੇਖਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਗਲਤ ਵਾ, ਮਹਾਮਾਈ ਦੇ ਆਏ ਹੋ, ਆਰਾਮ ਨਾਲ ਆਓ, ਦਰਸ਼ਨ ਮੇਲੇ ਕਰੋ, ਖਾਓ ਪੀਓ, ਆਨੰਦ ਲਵੋ ਤੇ ਆਪਣੇ ਘਰਾਂ ਨੂੰ ਜਾਓ। ਹੁੱਲੜਬਾਜੀ ਕਰਨ ਦਾ ਕੋਈ ਫਾਇਦਾ ਨਹੀਂ।
ਠੀਕ ਹੈ ਜੀ, ਜੈਕਾਰਾ ਲਾ ਠੀਕ ਹੈ, ਜੈਕਾਰਾ ਲਾ ਦਿਓ।
ਜੈਕਾਰਾ ਮਾਂ Chintpurni ਦਾ। ਓ ਸੱਚੇ ਦਰਬਾਰ ਕੀ ਜੈ।
ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ Himachal Pradesh ਜਿਸ ਤਰੀਕੇ ਨਾਲ ਹਰ ਸਾਲ ਮਾਤਾ Chintpurni ਦੇ ਸਾਵਣ ਦੇ ਮੇਲੇ ਮਨਾਏ ਜਾਂਦੇ ਨੇ, ਲੱਗਦੇ ਨੇ ਮੇਲੇ, ਔਰ ਉਹ ਤਸਵੀਰਾਂ ਹੈ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੰਗਰ ਦੀਆਂ, ਜਿੱਥੇ ਡੋਸਾ ਹੈ ਬਣ ਰਿਹਾ ਔਰ ਉੱਥੇ ਹੀ ਕਹਿ ਦਈਏ ਕਿ ਪਾਓ ਭਾਜੀ ਹੈ, ਟਿੱਕੀਆਂ ਹੈ, ਨਾਨ ਨੇ ਔਰ ਹੋਰ ਵੀ ਕਈ ਪ੍ਰਕਾਰ ਦੇ ਲੰਗਰ ਲੱਗੇ ਹੋਏ ਨੇ। ਔਰ ਅੱਗੇ ਚੱਲਦੇ ਹਾਂ ਔਰ ਅੱਗੇ ਵੀ ਤਸਵੀਰਾਂ ਹੈ ਤੁਹਾਨੂੰ ਦਿਖਾਉਣ ਦੀਆਂ ਕੋਸ਼ਿਸ਼ ਕਰਦੇ ਹਾਂ ਕਿ ਕਿੰਨੇ ਪ੍ਰਕਾਰ ਦੇ ਲੰਗਰ ਨੇ ਇੱਥੇ ਲੱਗੇ ਹੋਏ ਨੇ। ਔਰ ਸਾਹਮਣਲੇ ਪਾਸੇ ਵੀ ਤੁਸੀਂ ਵੇਖ ਸਕਦੇ ਹੋ ਕਿ ਇਹ Chintpurni ਮਾਂ ਦੇ ਦਰਬਾਰ ਦੇ ਬਿਲਕੁਲ ਠੀਕ ਬਾਹਰ ਹੈ ਐਂਟਰੀ ਪੁਆਇੰਟ, ਜਿੱਥੋਂ ਸ਼ੁਰੂਆਤ ਹੁੰਦੀ ਹੈ। ਔਰ ਦੱਸ ਦਈਏ ਕਿ ਅੱਜ ਨਵਰਾਤਰਿਆਂ ਦਾ ਆਖਰੀ ਦਿਨ ਹੈ ਔਰ ਅੱਜ ਦੇ ਦਿਨ ਵੀ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ। ਖਾਸ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਕੜੀ ਚਾਵਲ ਦਾ ਲੰਗਰ ਹੈ ਲਗਾਇਆ ਗਿਆ ਹੈ, ਜਿਸ ਤਰੀਕੇ ਨਾਲ ਤੁਸੀਂ ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਮੇਲੇ ਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ ਕਿ ਹਰ ਸਾਲ ਮੇਲਾ ਇੱਥੇ ਮਨਾਇਆ ਜਾਂਦਾ ਹੈ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਹਰ ਸਾਲ ਮੇਲਾ ਲੱਗਦਾ ਹੈ।
ਹਰ ਸਾਲ ਤੇਰਾ ਆਈ ਆਈ 43ਵਾਂ ਵਾਰਸ਼ਿਕ ਲੰਗਰ ਹੈ ਸਾਡੀ Chintpurni ਲੰਗਰ ਕਮੇਟੀ ਕਪੂਰਥਲਾ। ਹਰ ਸਾਲ ਮਾਂ ਦੇ ਚਰਨਾਂ 'ਚ ਲੰਗਰ ਲਾਉਣ ਆਈਦਾ ਜੀ, ਬੜਾ ਧੂਮਧਾਮ ਨਾਲ ਆਈਦਾ, ਬੜੀ ਸ਼ਰਧਾ ਦੇ ਨਾਲ। ਸਾਡੇ ਕਪੂਰਥਲਾ ਜੀ, ਸਾਰੇ ਕਪੂਰਥਲੇ ਦਾ ਸਹਿਯੋਗ ਹੁੰਦਾ ਜੀ। ਮਹਾਮਾਈ ਦੇ ਚਰਨਾਂ 'ਚ ਲੰਗਰ ਲਾਉਂਦੇ ਤੇ ਬੜਾ ਮਜ਼ਾ ਆਈਦਾ ਜੀ। 8 ਦੇ 8 ਦਿਨ ਇੱਥੇ ਰਹੀਦਾ ਜੀ।
ਠੀਕ ਹੈ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਲੋਕਾਂ ਨਾਲ ਹੈਗੀ ਸ਼ਰਧਾ ਭਾਵਨਾ ਨਾਲ ਇੱਥੇ ਆਓ, ਖੱਪ ਰੌਲਾ ਨਾ ਪਾਓ, ਮਹਾਮਾਈ ਦੇ ਦਰਸ਼ਨ ਕਰੋ। ਮਹਾਮਾਈ ਕੋ ਮੂੰਹੋਂ ਮੰਗਿਆ ਮੰਨਤਾ ਪਾਓ, ਆਗੇ ਤੇ ਸ਼ਰਾਰਤ ਨਾ ਕਰੋ, ਮਹਾਮਾਈ ਦੇ Himachal ਜਾ ਕੇ ਖੱਪ ਨਾ ਕਰੋ।
ਠੀਕ ਹੈ, ਠੀਕ ਹੈ। ਸੋ ਅੱਜ ਅਸ਼ਟਮੀ ਦਾ ਦਿਨ,
ਅਸ਼ਟਮੀ ਦਾ ਬਹੁਤ ਵਧੀਆ ਤਿਉਹਾਰ ਆ। ਅੱਗੇ ਆ ਜਾਓ ਜੀ ਤੁਸੀਂ।
ਅੱਜ ਇੱਥੇ ਆ,
ਅੱਜ ਅੱਠਵਾਂ
ਸੋ ਅਸ਼ਟਮੀ ਦਾ ਤਿਉਹਾਰ ਹੈ, ਕੀ ਕਹਿਣਾ ਚਾਹੁੰਦੇ ਬਾਈ ਜੀ ਉਹਦੇ ਬਾਰੇ?
ਕਰੋ ਗੱਲ।
ਸੋ ਠੀਕ ਹੈ ਜੀ, ਹਾਂਜੀ, ਅਸ਼ਟਮੀ ਦਾ ਤਿਉਹਾਰ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਅੱਠੇ ਆ, ਰਾਤ ਨੂੰ 12 ਵਜੇ ਅਸ਼ਟਮੀ ਲੱਗਣੀ ਆ। ਔਰ ਹਰ ਸਾਲ ਦੀ ਤਰ੍ਹਾਂ ਜਿੱਦਾਂ ਲੋਕਾਂ ਨੂੰ ਸ਼ਰਧਾ ਵਾ ਵੀ ਅੱਜ ਰਾਤ ਨੂੰ ਜੋਤਾਂ ਹੋਣੀਆਂ, ਅੱਜ ਰਾਤ ਨੂੰ ਜੋਤਾਂ ਦੇ ਦਰਸ਼ਨ ਕਰਨੇ ਆ।
ਠੀਕ ਹੈ ਜੀ,
ਔਰ ਜਿੰਨੇ ਵੀ ਕਪੂਰਥਲੇ, ਜਿੰਨੇ ਵੀ ਸਾਰੇ ਸਾਡੇ Punjab ਦੇ ਜਾਂ ਬਾਹਰੋਂ ਆਏ ਸਟੇਟ ਤੋਂ ਲੋਕ ਆ, ਉਹਨਾਂ ਨੂੰ ਇਹੀ ਬੇਨਤੀ ਆ ਕਿ ਅੱਜ ਰਾਤ ਨੂੰ ਆਓ, ਜੋਤਾਂ ਦੇ ਦਰਸ਼ਨ ਕਰੋ ਔਰ ਮਾਂ Chintpurni ਕੋ ਬਾਹਰ ਕੁਰਸੀਆਂ ਪਾਓ।
ਠੀਕ ਹੈ। ਸੋ ਹੋਰ ਵੀ ਤਸਵੀਰਾਂ ਹੈ ਤੁਹਾਨੂੰ ਦਿਖਾ ਦਿੰਦੇ ਆ ਕਿ ਇਹ ਕਿਸ ਤਰੀਕੇ ਨਾਲ ਲੋਕ ਪਹੁੰਚ ਰਹੇ ਨੇ। ਇਹ ਖਾਸ ਤੌਰ ਤੇ ਦੇਸ਼ ਵਿਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਸ਼ਰਧਾਲੂ ਨੇ ਲਗਾਤਾਰ ਪਹੁੰਚ ਰਹੇ ਨੇ। ਔਰ ਤੁਸੀਂ ਵੇਖ ਸਕਦੇ ਹੋ, ਇਹ ਮਾਰਕੀਟ ਹੈ ਜੋ ਸ਼ੁਰੂ ਹੁੰਦੀ ਹੈ ਔਰ ਇੱਥੇ ਹਰ ਪ੍ਰਕਾਰ ਦੀਆਂ ਚੀਜ਼ਾਂ ਮਿਲਦੀਆਂ ਨੇ, ਜਿਵੇਂ ਕਿ ਖਿਡੌਣੇ ਹੋ ਗਏ, ਹੋਰ ਵੀ ਕੱਪੜੇ ਹੋ ਗਏ, ਹੋਰ ਪ੍ਰਸ਼ਾਦ ਵੀ ਇੱਥੇ ਜਿਵੇਂ ਕਿ ਬਾਹਰ ਲਗਾਏ ਜਾਂਦੇ ਨੇ, ਉਹ ਵੀ ਇੱਥੋਂ ਮਿਲਦੇ ਨੇ। ਯਾਨੀ ਕਿ ਲੋਕਾਂ ਦੀ ਸ਼ਾਪਿੰਗ ਦੇ ਵਾਸਤੇ ਇਹ ਮਾਰਕੀਟ ਪੂਰੀ ਬਣੀ ਹੋਈ ਹੈ ਔਰ ਹਰ ਪ੍ਰਕਾਰ ਦੀ ਚੀਜ਼ ਹੈ ਇੱਥੇ ਮਿਲਦੀ ਹੈ। ਸੋ ਤੁਸੀਂ ਤਸਵੀਰਾਂ ਰਾਹੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਮਾਂ Chintpurni ਦਰਬਾਰ ਪਹੁੰਚ ਰਹੇ ਨੇ ਔਰ ਅੱਜ ਅਸ਼ਟਮੀ ਦਾ ਤਿਉਹਾਰ ਹੈ ਔਰ ਅੱਜ ਖਾਸ ਤੌਰ ਤੇ ਜਿਵੇਂ ਕਹਿ ਦਈਏ ਕਿ ਗੱਲ ਕਰ ਰਹੀ ਹੈ ਕਿ ਰਾਤ ਦੇ ਵੇਲੇ ਜੋਤਾਂ ਦੇ ਰੂਪ ਦੇ ਵਿੱਚ ਮਾਤਾ ਜੀ ਦੇ ਦਰਸ਼ਨ ਹੋਣਗੇ। ਇਸ ਪਲ ਦੇ ਲਈ ਖਾਸ ਤੌਰ ਤੇ ਲੋਕ ਇੰਤਜ਼ਾਰ ਕਰਦੇ ਨੇ ਔਰ ਅੱਜ ਉਹ ਵੇਲਾ ਆ ਗਿਆ ਹੈ ਕਿ ਅੱਜ ਰਾਤ ਨੂੰ ਕਰੀਬ 12 ਕੁ ਵਜੇ ਮਾਤਾ ਜੀ ਦੇ ਦਰਸ਼ਨ ਹੋਣੇ ਨੇ ਜੋਤਾਂ ਦੇ ਰੂਪ ਦੇ ਵਿੱਚ। ਇਹ ਮਾਰਕੀਟ ਦੀਆਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਔਰ ਇਸੇ ਤਰੀਕੇ ਨਾਲ ਉਹ ਜੋ ਰਾਤ ਦਾ ਦ੍ਰਿਸ਼ ਹੋਵੇਗਾ, ਉਹ ਵੀ ਤੁਹਾਨੂੰ ਵਿਖਾਵਾਂਗੇ ਔਰ ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਕਿਸ ਤਰੀਕੇ ਦਾ ਰਾਤ ਦਾ ਦ੍ਰਿਸ਼ ਹੋਵੇਗਾ। ਲਾਈਟਿੰਗ ਹੋਏਗੀ, ਬਹੁਤ ਸੋਹਣੇ ਤਰੀਕੇ ਨਾਲ ਮਾਂ Chintpurni ਦਾ ਦਰਬਾਰ ਸਜਾਇਆ ਹੋਇਆ। ਕੈਮਰਾ ਪਰਸਨ ਅੰਕਿਤ ਗੁਪਤਾ ਦੇ ਨਾਲ ਮਨਜੋਤ ਸਿੰਘ, Himachal Pradesh.